ਬਹੁਜਨ ਕਰਮਚਾਰੀ ਅਤੇ ਸੇਵਾ ਮੁਕਤ ਕਰਮਚਾਰੀ ਸੰਘ ਵੱਲੋਂ ਧੂਮਧਾਮ ਨਾਲ ਮਨਾਈ ਗਈ ਡਾਕਟਰ ਅੰਬੇਦਕਰ ਜਯੰਤੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਬਹੁਜਨ ਕਰਮਚਾਰੀ ਅਤੇ ਸੇਵਾ ਮੁਕਤ ਕਰਮਚਾਰੀ ਸੰਘ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ 135ਵੀਂ ਜਨਮ ਜਯੰਤੀ ਅਜਮੇਰ ਪੈਲੇਸ ਵਿਖੇ ਧੂਮਧਾਮ ਨਾਲ ਮਨਾਈ ਗਈ। ਸਮੁੱਚੇ ਸਮਾਜ ਦੇ ਸਹਿਯੋਗ ਨਾਲ ਦੁਪਹਿਰ ਕਰੀਬ 3 ਵਜੇ ਤੱਕ ਚੱਲੇ ਸਮਾਗਮ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਵੱਲੋਂ ਕੇਕ ਕੱਟਣ ਦੀ ਰਸਮ ਵੀ ਅਦਾ ਕੀਤੀ ਗਈ। ਇਸ ਸਮਾਗਮ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਆਵਾਜ਼ ਨੂੰ ਘਰ-ਘਰ ਪਹੁੰਚਾਉਣ ਦਾ ਸੰਦੇਸ਼ ਵੀ ਦਿੱਤਾ ਹੈ। ਉਧਰ ਇਸ ਸਮਾਗਮ ਦੌਰਾਨ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਦੇਖਦਿਆਂ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਹੋਏ ਦਿਖਾਈ ਦਿੱਤੇ।
ਬਾਬਾ ਸਾਹਿਬ ਅੰਬੇਡਕਰ, ਜਿਹਦੀ ਬਦੌਲਤ ਅਸੀਂ ਅੱਜ ਹੋਟਲਾਂ ਪੈਲਸਾਂ ਦੇ ਵਿੱਚ ਬੈਠਣ ਜੋਗੇ ਹੀ ਨਹੀਂ ਬਣੇ, ਹੋਟਲਾਂ ਤੇ ਪੈਲਸਾਂ ਦੇ ਮਾਲਕ ਵੀ ਬਣੇ ਆ। ਅੱਜ ਬਾਬਾ ਸਾਹਿਬ ਅੰਬੇਡਕਰ, ਜਿਹਨੇ ਭਾਰਤ ਦੇ ਸੰਵਿਧਾਨ ਦੀ ਰਚਨਾ ਦੇ ਵਿੱਚ ਅੱਜ ਘਾਹੀਆਂ ਦੇ ਪੁੱਤ ਘਾਹੀ ਨਹੀਂ, ਅੱਜ ਜਿਹੜਾ ਸਿੱਖਾ ਅਫਸਰ ਵੀ ਰਿਟਾਇਰ ਹੋ ਕੇ ਗਏ ਆ, ਡਾਕਟਰ, ਵਕੀਲ, ਇੰਜੀਨੀਅਰ ਵੀ ਬਣੇ ਆ। ਜਿਸ ਮਾਂ ਤੇ ਧੀ ਤੇ ਭੈਣ ਦੀ ਚੁੰਨੀ ਦੀ ਕੋਈ ਇੱਜ਼ਤ ਨਹੀਂ ਸੀ ਹੁੰਦੀ, ਉਹਨਾਂ ਇੱਜ਼ਤਾਂ ਦਾ ਰਾਖਾ ਬਾਬਾ ਸਾਹਿਬ ਅੰਬੇਡਕਰ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ। ਕਰੀਏ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ। ਜੈ ਭੀਮ! ਜੈ ਭੀਮ!
ਬਾਬਾ ਸਾਹਿਬ ਡਾਕਟਰ BR Ambedkar ਨੇ ਆਹ ਭਾਰਤ ਦਾ ਸੰਵਿਧਾਨ ਲਿਖ ਕੇ ਸਾਨੂੰ ਦਿੱਤਾ। ਇਹਦੇ ਵਿੱਚ ਲਿਖਿਆ ਕਿ ਤੁਸੀਂ ਪਾਣੀ, ਜੋ ਜਨਤਕ ਸੰਸਾਧਨ ਹੈ, ਉਹਨਾਂ ਤੇ ਤੁਸੀਂ ਜਾ ਸਕਦੇ ਹੋ, ਤੁਸੀਂ ਰਾਜ ਕਰ ਸਕਦੇ ਹੋ, ਤੁਸੀਂ ਗੱਦੀ ਤੇ ਬੈਠ ਸਕਦੇ ਹੋ, ਤੁਹਾਨੂੰ ਸੁਤੰਤਰਤਾ ਹੈ, ਤੁਸੀਂ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਜਾ ਸਕਦੇ ਹੋ, ਤੁਹਾਨੂੰ ਸੁਤੰਤਰਤਾ ਹੈ ਕਿ ਤੁਸੀਂ ਨੌਕਰੀਆਂ ਕਰ ਸਕਦੇ ਹੋ।
ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਮੁਕਤਸਰ ਦੇ ਵਿੱਚ ਬਹੁਜਨ ਕਰਮਚਾਰੀ ਸੰਗਠਨ ਵੱਲੋਂ ਮਨਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਸੀ ਔਰ ਮੈਂ ਹਾਜ਼ਰੀ ਲਾਈ ਆ ਔਰ ਇੱਥੇ ਇਕੱਠੇ ਹੋਏ ਸਮੁੱਚੇ ਸਮਾਜ ਨੂੰ ਅਨੁਸੂਚਿਤ ਜਾਤੀ ਕਮਿਸ਼ਨ ਬਾਰੇ, ਉਹਨਾਂ ਦੇ ਹੱਕਾਂ ਅਧਿਕਾਰਾਂ ਬਾਰੇ ਜਾਗਰੂਕ ਕੀਤਾ ਆ ਔਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਮਾਧਿਅਮ ਰਾਹੀਂ ਜਿੰਨੀਆਂ ਵੀ ਅੱਜ ਨਵੀਆਂ ਐਪਲੀਕੇਸ਼ਨਾਂ, ਲਗਭਗ 35-40 ਦੇ ਲਗਭਗ ਦੁਖੀ ਦੁਖਿਆਰੇ ਲੋਕ ਜਿਹੜੇ ਆ ਉਹ ਮੈਨੂੰ ਮਿਲੇ ਆ। ਉਹਨਾਂ ਦੀਆਂ ਸ਼ਿਕਾਇਤਾਂ, ਕਿਸੇ ਦੀ ਪੰਜਾਬ ਪੁਲਿਸ ਦੇ ਵਿੱਚ ਕਾਰਵਾਈ ਪੈਂਡਿੰਗ ਪਈ ਆ ਵਿਭਾਗ ਦੇ ਵਿੱਚ, ਕਿਸੇ ਦੀ ਕਿਸੇ ਡਿਪਾਰਟਮੈਂਟ ਤਰੱਕੀ, ਰਿਜ਼ਰਵੇਸ਼ਨ, ਕਿਸੇ ਦੇ ਕੋਰਟ ਦੇ ਫੈਸਲੇ ਨਹੀਂ ਲਾਗੂ ਹੁੰਦੇ, ਸਾਰੀਆਂ ਮੈਂ ਗੱਲਾਂ ਲਈਆਂ ਆ, ਲਿਖਤੀ ਲਈਆਂ ਆ। ਔਰ ਆਉਣੇ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇਹਨਾਂ ਸ਼ਿਕਾਇਤਾਂ ਤੇ ਪੂਰਾ ਜਿਹੜਾ ਨਿਪਟਾਰਾ
ਸਰ, ਜਿਵੇਂ ਬਾਬਾ ਸਾਹਿਬ ਦੀਆਂ ਮੂਰਤੀਆਂ ਤੇ ਆਮ ਹੀ ਛੇੜਛਾੜ ਹੁੰਦੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਕੱਲ 14 ਅਪ੍ਰੈਲ ਹੈ ਔਰ ਜਿਹੜਾ ਕੈਨੇਡਾ ਦੀ ਧਰਤੀ ਔਰ ਜਾਂ ਅਮਰੀਕਾ ਦੀ ਧਰਤੀ ਤੇ ਜਿਹੜਾ ਦਸ਼ਮੇਸ਼ ਪਿਤਾ ਦੀ ਓਟ ਆਸਰਾ ਲੈ ਕੇ ਇੱਕੋ ਜਿੱਦਾਂ ਅੰਬ ਦੀ ਗਿਟਕ ਚੂਪੀ ਹੁੰਦੀ, ਉਦਾਂ ਦੇ ਮੂੰਹ ਵਾਲਾ ਹੈਗਾ ਆ। ਕਿਆ ਨਾਂ ਆ ਉਹਦਾ?
ਪੰਨੂ।
ਪੰਨੂ। ਤੇ ਉਹ ਗੁਰਪਤਵੰਤ ਤਾਂ ਨਹੀਂ ਹੈਗਾ, ਉਹ ਗੁਰੂ ਦਾ ਤਾਂ ਪਤਵੰਤ ਹੈ ਨਹੀਂ, ਉਹ ਤਾਂ ਗੁਰੂ ਦੀ ਪੱਤ ਨੂੰ ਖਤਮ ਕਰਨ ਵਾਲਾ ਆ, ਕਿਉਂਕਿ ਗੁਰੂ ਦੀ ਪੱਤ ਇਹ ਕਹਿੰਦੀ ਆ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ। ਤੇ ਜਿਹੜਾ ਗਰੀਬਾਂ ਸਿੱਖਾਂ ਦਾ ਰਹਿਬਰ ਵਾ, ਇਹ ਜਿਹੜਾ ਇਹ ਗੁਰੂ ਦੀ ਵਿਚਾਰਧਾਰਾ ਦੀ ਬੇਪੱਤੀ ਕਰ ਰਿਹਾ ਪੰਨੂ ਆ, ਇਹ ਤਾਂ ਬਾਬਾ ਸਾਹਿਬ ਅੰਬੇਡਕਰ ਤੇ ਹੀ ਹਮਲਾ ਦੀਆਂ ਧਮਕੀਆਂ ਦੇ ਰਿਹਾ, ਹਮਲਾ ਕਰਵਾ ਰਿਹਾ, ਉਹ ਵੀ ਭਾੜੇ ਦੇ ਟੱਟੂਆਂ ਤੋਂ। ਮੈਂ ਕਹਿੰਦਾ ਆ ਕਿ ਪੰਨੂ ਪੰਜਾਬ ਦੇ ਵਿੱਚ ਗਰੀਬਾਂ ਦੀ ਬਾਂਹ ਫੜਨ ਲਈ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹਦੀ ਅਗਵਾਈ ਕਰ ਰਹੇ ਆ, ਔਰ ਉਹਨਾਂ ਦੀ ਆਮ ਆਦਮੀ ਪਾਰਟੀ ਆ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਵੱਲੋਂ ਇਹ ਸੇਵਾ ਗਰੀਬਾਂ ਦੀ ਬਾਂਹ ਫੜਨ ਦੀ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਉਹ ਸਾਡੀ ਲਗਾਈ ਆ। ਤੇ ਫਿਰ ਟੱਕਰ ਨਹੀਂ ਹੈ ਤੇ ਸਿੱਧਾ ਹੀ ਟੱਕਰ ਲਾ, ਇਹ ਬੁੱਤਾਂ ਨਾਲ ਕੀ ਟੱਕਰਨਾ? ਤੇ ਆਹ ਬੈਠਾ ਬਾਬਾ ਸਾਹਿਬ ਅੰਬੇਡਕਰ ਦਾ ਚੇਲਾ, ਤੇ ਟੱਕਰੇ ਜਿੱਥੇ ਟੱਕਰਨਾ ਹੈ।
ਸਰ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈ ਅਹੁਦਾ ਖਾਲੀ ਪਿਆ ਸੀਗਾ ਤੇ ਕਿੰਨਾ ਕੁ ਫਾਈਲਾਂ ਹੈਗੀਆਂ ਜਿਹੜੀਆਂ ਪੰਜਾਬ
ਇਹਦੀਆਂ ਤਕਰੀਬਨ 2017 ਤੋਂ ਜੋ ਮੈਂ ਕੱਚਾ ਜਿਹਾ ਡਾਟਾ ਕਢਵਾਇਆ, ਉਹ ਤਕਰੀਬਨ 5500 ਤੋਂ ਜ਼ਿਆਦਾ ਫਾਈਲਾਂ ਪੈਂਡਿੰਗ ਵਾ ਔਰ ਰੋਜ਼ 30-35 ਦੀ ਔਸਤ ਨਾਲ ਨਵੀਆਂ ਫਾਈਲਾਂ ਆ ਰਹੀਆਂ।